ਹਾਂਜੀ, ਫਾਈਨਲ ਮੈਚ ਹੈ। ਮਨੀ ਜੱਸਾ ਤੇ ਮਨੀ ਸਾਡੀ ਵੀਰ ਗਰਾਊਂਡ ਵਿੱਚ। ਪਹਿਲੀ ਕਬੱਡੀ ਦੇ ਉੱਤੇ ਬਾਬਾ ਬਖਸ਼ੀਸ਼ ਸਿੰਘ ਜੀ, ਉਹਨਾਂ ਦੀ ਤਰਫੋਂ ਪਹਿਲੀ ਕਬੱਡੀ ਤੇ 500 ਰੁਪਏ ਦੀ ਗੱਲ ਹੋਵੇਗੀ। ਬਾਬਾ ਬਖਸ਼ੀਸ਼ ਸਿੰਘ ਜੀ, ਉਹਨਾਂ ਦੀ ਤਰਫੋਂ ਪਹਿਲੀ ਕਬੱਡੀ ਦੇ 500 ਰੁਪਏ ਵੀ ਪਹੁੰਚ ਚੁੱਕੇ ਹੈ, ਧੰਨਵਾਦ। ਨਾਲ ਹੀ ਲਓ ਜੀ, ਲਾਸਟ ਮੈਚ ਖੇਡਿਆ ਜਾ ਰਿਹਾ ਹੈ। ਪਹਿਲੀ ਕਬੱਡੀ ਤੇ ਬਾਬਾ ਬਖਸ਼ੀਸ਼ ਇਸ ਗੁਰਦੁਆਰੇ ਦੇ ਕਹਿੰਦੇ ਕਿ ਹੈੱਡ ਗ੍ਰੰਥੀ ਨੇ, ਉਹਨਾਂ ਵੱਲੋਂ 500 ਰੁਪਏ ਦਾ ਖਿਡਾਰੀ ਪਹਿਲਾ 1.5 ਅੰਕ ਲਵੇਗਾ, 500 ਰੁਪਏ ਦੀ ਗੱਲ ਹੋਵੇਗੀ। ਕੁਲਵੰਤ ਸਿੰਘ ਜੀ ਕਲਕੱਤੇ ਵਾਲੇ, ਜਿਨ੍ਹਾਂ ਵੱਲੋਂ 51,000 ਰੁਪਏ ਕਬੱਡੀ ਓਪਨ ਦਾ ਦਿੱਤਾ ਜਾ ਰਿਹਾ ਹੈ। ਨਾਲ ਹੀ ਬਲਦੇਵ ਸਿੰਘ ਜੀ, ਨਾਲ ਹੀ ਸਾਈਡ ਤੇ 31,000 ਰੁਪਏ ਦੇ ਮਾਨ ਸਨਮਾਨ ਦੀ ਗੱਲ। ਬਖਸ਼ੀਸ਼ ਸਾਡਾ ਬਾਈ ਸਬੱਦੀ ਤੋਂ ਪੰਚ ਨੇ, ਉਹਨਾਂ ਵੱਲੋਂ ਬੈਟ ਰੇਡ ਤੇ ਜਾਫੀ ਲਈ 11,000 ਰੁਪਏ ਦੀ ਗੱਲ ਤੇ ਭੁਪਿੰਦਰ ਸਿੰਘ ਪੰਚ, ਉਹਨਾਂ ਵੱਲੋਂ ਬੈਟ ਰੇਡ ਤੇ ਜਾਫੀ ਲਈ 11,000 ਦੀ ਗੱਲ। ਲਓ ਜੀ, ਸਿਰੇ ਤੇ ਟੀਮਾਂ ਪੁੱਜੀਆਂ ਹੋਈਆਂ, ਲਾਸਟ ਮੈਚ ਆ, ਨਿਚੋੜ ਮੇਰੇ ਵੀਰਿਓ। ਲਓ ਜੀ, ਦੋਨੇ ਪਾਸੇ ਜਿੰਨੀਆਂ ਵੀ ਕਬੱਡੀਆਂ ਪੈਣਗੀਆਂ ਉਹਨੇ 2-200 ਦੇ ਮਾਣ ਕੀਤੇ ਜਾਣਗੇ। ਸਰਪੰਚ ਕੁਲਵੰਤ ਸਿੰਘ ਜੀ ਕਲਕੱਤੇ ਵਾਲੇ, ਨਾਲ ਹੀ ਗਣੇਸ਼ ਸਿੰਘ ਜੀ ਕਲਕੱਤੇ ਵਾਲੇ, ਉਹਨਾਂ ਦੀ ਤਰਫ ਦੋਨੇ ਪਾਸੇ 2-200 ਦੀ ਜਿਹੜੀ ਕਬੱਡੀ ਪਵੇਗੀ।
17 17 ਕੌਡੀਆਂ। ਉਹ ਬੈਸਟ ਕੌਣ ਕੱਢੂਗਾ? ਬੈਸਟ
ਆਇਓ ਥੋੜੇ।
17.5 18।
ਹਾਂ, ਲਿਖ ਲਓ।
ਬਾਬਾ ਕਿਹਨਾਂ ਦੀ ਸਹੁੰ ਖਾ ਲਓ।
ਆ ਵੀਰੇ ਖਾਇਓ।
ਇੱਕ ਤਾਂ ਯਾਰ ਗਰਾਊਂਡ ਬੜਾ ਬੋਲਾ ਬਾਈ ਬਣੇ ਯਾਰ, ਕੌਡੀਆਂ ਘੱਟ ਦੇ ਜੇ
ਯਾਰ ਵੀਰ ਐਂ ਕਰ ਦਿੰਦੇ, ਐਂ ਕਰ ਅਸੀਂ ਤਿੰਨ ਘਟਾ
ਤਿੰਨ ਕੌਡੀਆਂ ਘਟਾ
ਨਾ ਸਾਡੇ ਰੇਟਾਂ ਤੋਂ ਪੈਣੀ ਫਿਰ। ਜੇ ਤੁਸੀਂ ਮੈਚ ਦੇਖਣਾ, ਜੇ ਮੈਚ ਦੇਖਣਾ ਫਿਰ ਤਾਂ ਕੌਡੀਆਂ ਥੋੜੀਆਂ ਘੱਟ ਕਰ ਦਿਓ।
ਯਾਰ ਐਂ ਨਾ ਕਰੋ, 10 ਘੱਟ ਕਰ ਦੋ, ਐਂ ਨਾ ਕਰੋ, ਅਸੀਂ ਕਿਵੇਂ ਕਹੀਏ ਲੋਕਾਂ ਨੂੰ ਜਵਾਬ ਦੇਈਏ?
ਬਾਈ ਗਰਾਊਂਡ ਵਾਲਾ ਪੋਲਾ ਤੇਰਾ ਗਰਾਊਂਡ ਗਾਂ ਨੂੰ ਕਾਲਡਾ ਬਣਾਈ, ਜਿੰਨੇ ਮਰਜ਼ੀ ਪੁਆਇੰਟ ਦੇ ਦੀ।
ਉਹ ਯਾਰ ਐਂ
ਗਰਾਊਂਡ ਵਾਲਾ ਪੋਲਾ ਇੰਜਨ ਹੋਇਆ।
ਯਾਰ ਬਾਕੀ ਬੰਦੇ ਨਹੀਂ ਮੰਨਦੇ, ਅਸੀਂ ਕਿਵੇਂ ਕਰੀਏ?
15 15 ਚਾਹੇ 15 15 ਲਾਵਾਂਗੇ, 15 15 ਲੈ ਕੇ ਸਹੁੰ ਪਾਵਾਂਗੇ ਬਾਈ, ਐ ਨਹੀਂ ਵੀ ਇੰਨਾ ਧੱਕਾ ਨਹੀਂ ਜਾਏਗਾ ਬਾਈ। ਗਰਾਊਂਡ ਵਾਲਾ ਪੋਲਾ ਵੀਰੇ, ਆਪਾਂ ਨੂੰ ਵੀ ਕੀ ਹੋ ਜੂ।
ਤੁਰ ਕੇ ਦੇਖ ਲੈ ਵਿੱਚ ਬੜਾ ਬੋਲਾ।
ਦੋ ਕੌਡੀਆਂ ਦਾ ਕੋਈ ਫਰਕ ਨਹੀਂ ਪੈਂਦਾ।
ਓਏ ਆਪਾਂ ਤਾਂ ਕੋਈ ਨਹੀਂ ਕਹਿੰਦੇ ਬਣੀ ਯਾਰ, ਰੇਡਰ ਚੀਕ ਮਾਰਦੇ ਆ।
ਉਹ ਬਾਈ ਤਾਂ ਹੁਣ ਐ ਕਹਿੰਦਾ
ਖਾਵਾਂਗੇ ਬਾਈ ਯਾਰ,
ਇਹਦਾ ਕਹਿੰਦੇ ਵੀਰੇ ਖਤਮ ਹੋ ਗਈ ਯਾਰ।
17 17 ਦੇ ਸਹੁੰ ਨਹੀਂ ਖਾਣੀ।
ਉਹ ਕਹਿੰਦੇ 100 ਖਾਣੇ ਇੰਨੇ ਚੱਲਣਗੇ ਕੋਈ ਦੋ।
ਚੱਲ ਇੱਕ ਕੌਡੀ ਘਟਾ ਦੇ ਯਾਰ ਬਾਈ, 16 ਕਰ ਦੇ, 16 ਕਰ, ਗੱਲ ਖਤਮ। ਆਇਆ ਵੀਰਾ ਬਣ ਕੇ, ਮੰਨ ਲਾ ਗੱਲ ਯਾਰ। ਬਸ ਠੀਕ ਆ।
ਕਿੰਨੀਆਂ ਕਿੰਨੀਆਂ?
ਆ ਬੋਲ ਕੇ ਬਾਈ, ਬਾਈ ਬੋਲ।
ਕਹਿਣਾ ਮੰਨਿਆ ਨਹੀਂ।
ਕਿਵੇਂ ਬਾ ਬੋਲ ਤੂੰ।
ਬਸ ਠੀਕ ਹੈ।
16 ਕਰ ਦੇ।
17।
ਸਾਢੇ 16।
16.5 17 20 ਕਰ ਦੇ, 17 ਤੋਂ ਬਾਅਦ ਹੁਣ ਵੀ।
ਦਿੱਲੀ ਵਾਲਾ ਤੋਂ ਆਂਦਾ ਨਾ।
ਬੋਲ ਵੀਰੇ।
ਹਾਂ ਹਾਂ।
ਚੱਲ ਬੋਲ ਦੇ ਵੀਰੇ, ਤੂੰ ਸਹੁੰ ਲੱਗੇ।
ਮੰਨਦਾ ਨਹੀਂ ਮੇਰਾ ਕਹਿਣਾ ਨਹੀਂ ਮੰਨਦਾ ਯਾਰ ਹੁਣ ਤੋਂ।
ਹਾਂ, ਵੀਰਾ ਬਣ ਕੇ ਨਾ ਸਹੁੰ ਪਾ ਦੇ, ਰੁਪਈਏ ਲਾਉਣ ਨੂੰ ਉਹਦੇ ਬੰਦੇ ਕਿੰਨੇ ਖੜੇ ਆ।
ਬੰਦੇ ਖੜੇ ਆ ਤਿਆਰ। ਬਾਬਾ ਕਹਿਣਾ ਜੀ ਬੰਦਾ 100 ਖਾ ਰਿਹਾ ਹੁਣ ਬੋਲੋ।
ਬਾਈ ਆ ਡੇਰਾ ਵਾ, ਬਹੁਤ ਸ਼ਕਤੀ ਵਾਲੀ ਜਗ੍ਹਾ ਵਾ, ਸਹੁੰ ਖਾ ਲੈ ਬਸ।
ਬਾਬਾ ਕੇਰਨਾਥ ਦੀ ਸਹੁੰ ਲੱਗੇ, ਸਾਡਾ ਮੈਚ ਲੱਗੂਗਾ, ਠੀਕ ਆ, ਕੋਈ ਸਾਂਝਾ ਨਹੀਂ।
ਬਸ ਠੀਕ ਆ, ਆ ਜਾ ਵੀਰੇ।
ਬਾਬਾ ਕੇਰਦਾਸ ਦੀ ਸਹੁੰ ਲੱਗੇ, ਸਾਡਾ ਮੈਚ ਕੋਈ ਸਾਂਝਾ ਨਹੀਂ।
ਲਓ ਜੀ, ਸਾਡਾ ਬਾਈ ਪਾਲੀ ਸਰਪੰਚ ਬੜੇਲ ਤੋਂ ਦੋਨੇ ਟੀਮਾਂ ਲਈ 5-500 ਰੁਪਏ ਦੇ ਮਾਣ ਭੇਜਦਾ, ਧੰਨਵਾਦ ਉੱਥੇ ਸਾਡੇ ਬਾਈ ਜੀ। 17.5 ਤੇ 18 ਦਾ ਮੈਚ ਖੇਡਿਆ ਜਾ ਰਿਹਾ, ਰੈਫਰੀ ਵੀ ਨੋਟ ਕਰ ਲੈਣਗੇ। 17.5 ਤੇ 18 ਦਾ ਮੈਚ ਖੇਡੇਗਾ, ਬਾਕੀ ਸਾਰੇ ਬੰਦੇ ਗਰਾਊਂਡ ਤੋਂ ਬਾਹਰ ਹੋ ਜਾਣਗੇ, ਬੜੀ ਮਿਹਰਬਾਨੀ ਹੋਵੇਗੀ। ਪਹਿਲੀ ਕਬੱਡੀ ਦੇ ਉੱਤੇ ਸਾਡਾ ਬਈ ਬਖਸ਼ੀਸ਼ ਬਾਬੇ ਦਾ 500 ਰੁਪਇਆ ਲੱਗਿਆ ਹੋਇਆ ਹੈ, ਜਿਹੜਾ ਖਿਡਾਰੀ ਪਹਿਲਾਂ 1.5 ਅੰਕ ਲਵੇਗਾ। ਵੀਰੇ, ਜਿਨ੍ਹਾਂ ਨੇ ਪੈਸੇ ਲਾਉਣੇ ਨੇ ਬਾਹਰ ਆ ਜਾਓ, ਮੈਂ ਬਾਹਰ ਹੀ ਹੁੰਨਾ ਤੁਹਾਡੇ ਕੋਲ। ਪਾਲੀ ਸਰਪੰਚ ਬੜੇਲ ਤੋਂ ਦੋਨੇ ਟੀਮਾਂ ਨੇ 5-500 ਰੁਪਏ ਦੇ ਮਾਣ ਭੇਜ ਦਿੱਤੇ ਨੇ, ਧੰਨਵਾਦ ਕਰਦੇ ਹਾਂ ਅਸੀਂ। ਨਾਲ ਹੀ ਅਮਰਜੀਤ ਖੰਡੂਰ ਤੋਂ ਵਿਸ਼ੇਸ਼ ਉੱਤੇ ਪੁੱਜੇ ਨੇ, ਧੰਨਵਾਦ। ਲਓ ਜੀ, ਪਹਿਲੀ ਕਬੱਡੀ ਦੇ ਉੱਤੇ ਗੁਰਭਵਨ Kular ਸਾਡਾ ਵੀਰ, ਪਹਿਲੀ ਕਬੱਡੀ ਤੇ 100 ਰੁਪਏ ਦੀ ਗੱਲ ਹੋਵੇਗੀ। ਪਹਿਲੀ ਕਬੱਡੀ ਤੇ ਕੁਲਦੀਪ ਸਿੰਘ ਭੰਡਾਰ ਵੱਲੋਂ ਪਹਿਲੀ ਕਬੱਡੀ ਤੇ ਜਿਹੜਾ 500 ਰੁਪਿਆ।
ਬੈਸਟ ਰੇਡਰ ਜਾਫੀ ਕੌਣ ਕੱਢੂ?
ਵੀਰੇ, ਬੈਸਟ ਜਾਫੀ ਰੇਡਰ ਕੌਣ ਕੱਢਦਾ? ਰੈਫਰੀ ਸਾਹਿਬ, ਧੰਨਵਾਦ। ਨਾਲ ਹੀ ਗੁਰਭਵਨ ਸਾਡਾ ਵੀਰ ਅਤੇ ਨਾਲ ਹੀ 500 ਰੁਪਿਆ ਕੁਲਦੀਪ ਸਿੰਘ ਜੀ ਭੰਡਾਲ, ਸੁਖਦੇਵ ਸਿੰਘ ਜੀ। ਪਹਿਲੀ ਕਬੱਡੀ ਦੇ ਉੱਤੇ 1300 ਰੁਪਿਆ ਹੋ ਗਿਆ। ਪਹਿਲੀ ਕਬੱਡੀ ਤੇ ਇੱਕ 1300 ਰੁਪਿਆ ਪਹਿਲੀ ਕਬੱਡੀ ਪੈ ਗਈ ਵੀਰੇ।
ਵੀਰੇ ਪਹਿਲੀ ਕਬੱਡੀ ਪੁਆਇੰਟ ਕਿੱਧਰ ਆ ਵੀਰੇ? ਇਹ ਮਨੀਆ 1300 ਰੁਪਿਆ ਆਪਾਂ ਬਣੇ ਫੜਾ ਕੇ ਆ ਜਾਂਟੇ ਮੋੜ ਨਾਭੇ ਵਾਲੇ ਦਾ 1300 ਰੁਪਿਆ, 500 ਰੁਪਿਆ ਬਖਸ਼ੀਸ ਵਾਲੀਓ ਤੇ 500 ਰੁਪਿਆ ਸਾਡਾ ਬਾਈ ਕੁਲਦੀਪ ਸਿੰਘ ਜੀ ਕਨੇਡ ਪੰਡਾਲ। ਵੀਰੇ ਬੈਟ ਦੇ ਵਿੱਚ ਜਿਹੜਾ ਅੱਧਾ ਨੰਬਰ ਨਹੀਂ ਗਿਣਿਆ ਜਾਊਗਾ, ਨੋਟ ਕਰ ਲਿਓ ਦੋਨੇ ਟੀਮਾਂ ਦੇ ਖਿਡਾਰੀ। ਸੋ ਧੰਨਵਾਦ, ਨਾਲ ਹੀ ਸੰਧੂ ਡੈਰੀ ਫਾਰਮ ਵਾਲੇ ਵੀਰ ਦਾ ਵੀ ਧੰਨਵਾਦ ਕਰ ਰਹੇ ਆ ਵਿਸ਼ੇਸ਼ ਤੌਰ ਤੇ, ਉਹਨਾਂ ਵੱਲੋਂ ਮੈਚ ਦੇ ਗੱਫੇ ਜਿਹੜੇ ਭੇਜੇ ਜਾ ਰਹੇ ਨੇ। ਲਓ ਜੀ, ਗਾਂਧੀ ਮਾਨ ਤੇ ਗਗਨ ਆਸਟ੍ਰੇਲੀਆ ਅਤੇ ਨਾਲ ਹੀ ਗੋਪੀ ਆਸਟ੍ਰੇਲੀਆ, ਨਾਲ ਹੀ ਜਸਨ Kular. ਆਪਾਂ ਮਨੀ Kular ਇੱਕ ਕਬੱਡੀ ਤੇ ਆਪਾਂ 500 ਕਰ ਲਾ, 500 ਠੀਕ ਆ, 500 ਰੁਪਿਆ ਲਾਵਾਂਗੇ। ਲੈ ਵੀ ਆਪਾਂ ਵਧੀਆ ਕਬੱਡੀ ਤੇ ਨਾ ਵੀਰਾਂ ਵੱਲੋਂ 500 ਰੁਪਿਆ ਲਾਉਣਾ ਹੈ। ਉੱਥੇ ਸੰਧੂ ਡੈਰੀ ਫਾਰਮ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਆ ਵਿਸ਼ੇਸ਼ ਤੌਰ ਤੇ। ਲੈ ਵੀ ਆਹ ਕਬੱਡੀ ਪੈ ਚੁੱਕੀ ਹੈ, ਆਹ ਕਬੱਡੀ ਤੇ ਨਹੀਂ ਲਾਉਣਾ ਆਪਾਂ, ਉਧਰ ਜਿਹੜੀ ਦੂਜੀ ਕਬੱਡੀ ਪਵੇਗੀ ਤੇ 500 ਰੁਪਏ ਗੱਲ ਕਰਾਂਗੇ। ਪਰ ਇੱਧਰ ਬੱਦੋ ਵਾਲੀ ਇਸ ਸਮੇਂ ਘੋਨੀ ਕਬੱਡੀ ਪਾਉਣ ਲਈ ਵਧਿਆ ਹੋਇਆ, ਪਰ ਲੱਕ ਦਾ ਜੱਫਾ। ਚੱਲ ਵੀ, ਲੈ ਵੀ ਆਹ ਕਬੱਡੀ ਤੇ 500 ਰੁਪਿਆ ਲਾ ਦਿਓ। ਪਰਲੇ ਪਾਸੇ ਟੀਮ ਬੀਲੇ ਦੀ ਹੈ, ਔਰਲੇ ਪਾਸੇ ਬੱਦੋਵਾਲ। ਜਿੰਨੇ ਜੱਫੇ ਲਾਉਣਗੇ ਬੀਲੇ ਵਾਲੇ ਨੇ 100 ਰੁਪਏ ਸਾਡਾ ਵੀ ਹਰਵਿੰਦਰ ਕਹਿੰਦਾ ਮੇਰੇ ਵੱਲੋਂ ਆ। ਲੈ ਵੀ ਆਹ ਕਬੱਡੀ ਤੇ ਤਿੰਨਾਂ ਕਬੱਡੀ 500 ਰੁਪਿਆ ਹੋਵੇਗਾ। ਜਸਨ, ਸ਼ਗਨ ਕੁਲਾਸ, ਮਨੀ Kular, ਗਾਂਧੀ ਤੇ ਗਗਨ ਸਾਡਾ ਵੀਰ ਗੋਪੀ ਆਸਟ੍ਰੇਲੀਆ ਵਾਲੇ, ਤਿੰਨਾਂ ਕਬੱਡੀ 500 ਰੁਪਏ ਦੀ ਗੱਲ ਹੋਵੇਗੀ। ਇੱਧਰ ਜਾਂਟਾ ਮੋੜ ਨਾਭੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਵਾਹ, ਇਸ ਸਮੇਂ ਲੱਗ ਗਿਆ ਜੱਫਾ ਵੀਰੇ, 500 ਰੁਪਿਆ ਦੇ ਦਿਓ।
500 ਰੁਪਇਆ ਜਿਹੜਾ ਇਹਨੂੰ ਰੱਖ।
ਇਹ ਵੀ ਜੱਫਾ ਪੈ ਗਿਆ ਜੀ। ਕਿਹਦੇ ਵੱਲੋਂ ਵੀਰੇ? 500 ਰੁਪਿਆ ਦੇ ਜੱਫਾ ਪੈ ਗਿਆ। ਧੰਨਵਾਦ। ਇੱਧਰ ਸਾਡੇ ਸਤਿਕਾਰਯੋਗ 500 ਰੁਪਿਆ ਆਪਾਂ ਹੋਰ ਵਧੀਆ ਕਬੱਡੀ ਤੇ ਲਾਵਾਂਗੇ। ਸੋ ਧੰਨਵਾਦ ਕਰਦੇ ਆ ਜਿਹੜੇ ਖਿਡਾਰੀ ਨੇ ਹੁਣ ਜੱਫਾ ਲਾਇਆ, ਬੱਦੋਵਾਲ ਦੀ ਟੀਮ ਦਾ ਖਿਡਾਰੀ ਇਸ ਸਮੇਂ ਅੰਕ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਇੱਧਰ ਕਹਿੰਦੇ ਕਿ ਪਿੰਦਾ ਨਾਮ ਹੈ ਮੇਰੇ ਵੀਰੋ, ਖੇਡ ਗਰਾਊਂਡ ਵਿੱਚ ਪਾਉਂਦਾ ਹੋਇਆ ਕਬੱਡੀ। ਜਗਰਾਜ ਸਿੰਘ ਜੀ ਸਾਬਕਾ ਸਰਪੰਚ,
ਦਵਿੰਦਰ ਸਿੰਘ ਕੈਨੇਡਾ, ਦਵਿੰਦਰ ਸਿੰਘ ਕੈਨੇਡਾ,
ਦਵਿੰਦਰ ਸਿੰਘ ਜੀ ਕੈਨੇਡਾ, ਧੰਨਵਾਦ ਵੀਰੇ। ਉਹ ਜਿਹੜੇ ਪੈਂਟਾਂ ਵਾਲੇ ਲਿਖਦੇ ਨੇ ਵੀਰੇ, ਪੈਂਟਾਂ ਵਾਲੇ ਕੋਲ ਲਿਖਿਆ ਹੋਏ ਨੇ। ਸੋ ਧੰਨਵਾਦ। ਇੱਧਰ ਟੋਨੀ ਦੀ ਪਈ ਹੋਈ ਕਬੱਡੀ ਮੇਰੇ ਵੀਰੋ, ਤੇ ਦੂਜੇ ਪਾਸੇ ਬੱਦੋ ਵਾਲੀ ਇਸ ਸਮੇਂ ਖੇਡ ਗਰਾਊਂਡ ਵਿੱਚ ਭਰਦਾ ਹੋਇਆ ਬਗਲ ਤੇ ਲੱਗਦਾ ਹੋਇਆ ਜੱਫਾ, ਤੇ ਅੰਕ ਬੱਦੋ ਵਾਲੀ ਆਪਣੀ ਟੀਮ ਲਈ ਇੱਕ ਇੱਕ ਦਾ ਵਾਧਾ ਹੋਰ ਕਰਦਾ। ਕੋਨੀ ਇਸ ਸਮੇਂ ਬੱਦੋ ਵਾਲੀ ਖੇਡ ਗਰਾਊਂਡ ਵਿੱਚ ਪਾਉਂਦਾ ਹੋਇਆ ਕਬੱਡੀ। ਵੀਰੇ ਆ 500 ਰੁਪਇਆ ਕਿਹਦਾ ਸੀ?
ਜੱਫਾ ਲੱਗ ਗਿਆ ਕਿ ਨਹੀਂ? ਲੱਗ ਗਿਆ, ਹੁਣ ਲੱਗ ਗਿਆ। ਫਿਰ ਤੂੰ ਅੜਕ ਜਾ ਦੇ ਆਵਾਂਗੇ ਉਹਨੂੰ।
ਸੋ ਧੰਨਵਾਦ।
ਇੱਕ ਸਾਡੀ ਬੇਨਤੀ ਹੈ, ਜਿੰਨੇ ਵੀ ਸਾਡੇ ਦਾਨੀ ਸੱਜਣ ਨੇ, ਇੱਕ ਆ 500 ਰੁਪਇਆ ਸਾਡੇ ਵੀ ਸੰਧੂ ਡੈਰੀ ਫਾਰਮ ਵਾਲੇ ਦਾ ਮੇਰੀ ਮੁੱਠੀ ਦੇ ਵਿੱਚ ਆ। ਜਿੰਨੇ ਬੀਲੇ ਵਾਲੇ ਜਾਫੀ ਜੱਫੇ ਲਾਉਣਗੇ ਉਨੇ ਹੀ 2-200 ਰੁਪਏ ਦੇ ਮਾਨ ਨੇ ਹਰਵਿੰਦਰ ਸਾਡਾ ਵੀਰ। ਜਿੰਨੇ ਵੀ ਬੱਤੋ ਵਾਲੀਆ ਖਾਨ ਜੱਫਾ ਲਾਵੇਗਾ,
ਜਿਹਨੂੰ ਇਹ ਰੱਖੂਗਾ ਦਵਿੰਦਰ ਕੈਨੇਡਾ ਨੂੰ 500 ਰੁਪਈਆ।
ਇਸ ਸਮੇਂ ਖਾਨ ਨੂੰ ਹਲਕਾ ਟੱਚ ਕੀਤਾ ਹੋਇਆ ਤੇ ਅੰਕ ਜਾਂਟਾ ਮੇਰੇ ਵੀਰ ਮੋੜ ਨਾਭੇ ਵਾਲਾ ਆਪਣੀ ਟੀਮ ਲਈ ਇੱਕ ਇੱਕ ਦਾ ਵਾਧਾ ਹੋਰ ਕਰਦਾ ਹੋਇਆ ਹੈ। ਪਿੰਦਾ ਰਸੂਲਪੁਰੀ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਮੇਰੇ ਵੀਰੋ, ਖੇਡ ਗਰਾਊਂਡ ਵਿੱਚ ਪਾਉਂਦਾ ਹੋਇਆ ਕਬੱਡੀ।
ਬੋਲੋ ਬੋਲੋ।
ਕੀ ਨਾਮ ਆ ਬਾਈ ਦਾ? ਲਓ ਜੀ, ਸਾਡਾ ਬਾਈ ਬਹਾਦਰ ਸਿੰਘ।
500 ਰੁਪਈਆ ਜਿਹੜਾ ਮੁੰਡੇ ਨੂੰ ਰੱਖੂਗਾ ਦਵਿੰਦਰ ਕੈਨੇਡਾ ਨਹੀਂ।
ਦਵਿੰਦਰ ਕੈਨੇਡਾ ਵੱਲੋਂ ਪਿੰਡ ਦੀ ਕਬੱਡੀ ਤੇ 500 ਰੁਪਿਆ ਲੱਗ ਚੁੱਕਿਆ ਹੈ। ਬਹਾਦਰ ਵੱਲੋਂ 100 ਰੁਪਿਆ। ਵਾਹ ਜੀ ਵਾਹ, 500 ਰੁਪਿਆ ਵੀ ਲਵਾਵਾਂਗੇ। ਇੱਧਰ ਕਹਿੰਦੇ ਕਿ ਟੋਨੀ ਖੇਡ ਗਰਾਊਂਡ ਵਿੱਚ ਪਾਉਂਦਾ ਹੋਇਆ ਕਬੱਡੀ।
ਉਹ ਤਾਂ ਵੀ ਦਵਿੰਦਰ ਕੈਨੇਡਾ ਨਹੀਂ 500 ਰੁਪਈਆ।
ਜਮੀਰ ਕੈਨੇਡਾ ਵੱਲੋਂ ਜਿਹੜਾ ਇਹਨੂੰ ਵੀ ਜੱਫੀ ਜੱਫਾ ਲਾਵੇਗਾ, 500 ਰੁਪਏ ਦੀ ਗੱਲ।
ਫੜੋ ਆਈ।
ਮੌੜ ਵਾਲੇ ਨਾਭੇ ਮੌੜ ਵਾਲੇ ਦੀ ਜਾਂਟੇ ਦੀ ਕਬੱਡੀ ਤੇ ਤਿੰਨਾਂ ਕਬੱਡੀ 500 ਰੁਪਏ ਦੀ ਗੱਲ ਹੋਣੀ ਹੈ।
ਆ ਬੋਲ ਦਵਿੰਦਰ ਕੈਨੇਡਾ, ਜੀਤ ਸਿੰਘ ਸਾਬਕਾ ਸਰਪੰਚ।
ਆ ਮਨੀ ਦੇ ਪਰਲੇ ਲੀਟਰ ਨੂੰ ਦੇ, ਆ ਪਰਲੇ ਲੀਟਰ ਨੂੰ ਦੇ ਯਾਰ।
ਦੇ ਗਿਆ, ਦੇ ਗਿਆ, ਹੁਣ ਦੇ ਗਿਆ।
ਜਾਂਟੇ ਦੀ ਤਿੰਨਾਂ ਕਬੱਡੀਆਂ ਦੇ ਉੱਤੇ 500 ਰੁਪਇਆ ਜਿਹੜਾ ਲੱਗਿਆ ਹੋਇਆ, ਇਹ ਨੋਟ ਕਰ ਲਿਓ ਜੀ। ਸ਼ਗਨ Kular, ਮਨੀ Kular, ਗਾਂਧੀ ਮਾਨ ਤੇ ਗਗਨ ਆਸਟ੍ਰੇਲੀਆ ਸਾਡਾ ਵੀਰ। ਜੈਸੇ ਮੈਂ
ਦਵਿੰਦਰ ਸਰਪੰਚ ਦਵਿੰਦਰ Kular
ਦਵਿੰਦਰ Kular ਵੱਲੋਂ
ਜਿਹਨੂੰ 500 ਰੁਪਏ ਜਿਹਨੂੰ ਕੀ ਰੱਖੂ।
ਜੇਗਾ ਇਹ ਖਿਡਾਰੀ ਨੂੰ ਜੱਫਾ ਲਾਵੇਗਾ, 500 ਰੁਪਇਆ ਦਵਿੰਦਰ Kular ਵੱਲੋਂ ਹੋਣਾ। ਇੱਧਰ ਖੇਡ ਗਰਾਊਂਡ ਵਿੱਚ ਘੋਨੀ ਦੀ ਪਈ ਹੋਈ ਕਬੱਡੀ, ਦਿਓ ਜੀ 500 ਰੁਪਇਆ ਜਾ ਕੇ ਦਿਆਓ ਮੁੰਡੇ ਨੂੰ। ਇਸ ਸਮੇਂ ਬੀਲੇ ਵਾਲੀ ਦੇ ਜਾਫੀ ਨੇ ਹੁਣ ਜੱਫਾ ਲਿਆ, 500 ਰੁਪਏ ਜਾ ਕੇ ਦਿਆਓ, ਬੜੀ ਮਿਹਰਬਾਨੀ। ਮੌੜ ਨਾਭੇ ਦੀ ਤਿੰਨਾਂ ਕਬੱਡੀਆਂ ਤੇ ਲੱਗੇ ਹੋਏ ਮਾਏ ਦੇ ਗੱਫੇ ਨੇ। ਇਸ ਸਮੇਂ ਜਾਂਟਾ ਮੌੜ ਨਾਭੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਆ ਕੰਨੀ ਤੇ ਖਾਨ ਬੱਦੋ ਵਾਲੀਆ ਤੇ 2 ਨੰਬਰ ਤੇ ਗੁੱਲੂ ਤੇ ਕੰਨੀ ਤੇ ਗਾਜਾ ਮੇਰੇ ਵੀਰਿਓ। ਪਰ ਇੱਧਰ ਖਾਨ ਬੱਦੋ ਵਾਲੀਆ ਜੱਫਾ ਲਾਉਣ ਦੀ ਗੱਲ ਕਰਦਾ, ਪਰ ਤਰਸੇਮ ਸਦੌੜ ਵਾਲਾ ਕਹਿੰਦਾ ਵੀ ਅੰਕ ਧਾਵੀ ਆਪਣੀ ਟੀਮ ਲਈ ਇੱਕ ਇੱਕ ਦਾ ਵਾਧਾ ਹੋਰ ਕਰਦਾ ਹੋਇਆ ਹੈ।
ਤਿੰਨ ਕਬੱਡੀਆਂ ਤੇ 5 ਆ 500, ਠੀਕ ਆ ਮੋੜ।
ਲਓ ਜੀ, ਬਾਬਾ ਕੇਹਰਨਾਥ ਜੀ ਦੇ ਡੇਰਾ ਜੀ ਮੁੱਖ ਸੇਵਾਦਾਰ ਬਾਬਾ ਸੇਵਾਨਾਥ ਜੀ, ਉਹਨਾਂ ਦੀ ਤਰਫੋਂ ਦੋਨਾਂ ਟੀਮਾਂ ਲਈ 5-500 ਰੁਪਏ ਦੇ ਮਾਣ ਭੇਜਦੇ ਨੇ, ਧੰਨਵਾਦ ਕਰਦੇ ਅਸੀਂ। ਜਿਹੜੀਆਂ ਦੋਨੇ ਟੀਮਾਂ ਖੇਡ ਰਹੀਆਂ ਨੇ, 5-500 ਰੁਪਏ ਬਾਬਾ ਸੇਵਾਨਾਥ ਉਹਨਾਂ ਦੀ ਤਰਫੋਂ ਦਿੱਤਾ ਜਾ ਰਿਹਾ ਹੈ। ਬਾਬਾ ਸੇਵਾਨਾਥ ਜੀ ਤਰਫੋਂ ਦੋਨੇ ਟੀਮਾਂ ਲਈ 5-500 ਰੁਪਏ ਦੇ ਮਾਣ ਭੇਜਦੇ ਨੇ। ਇੱਧਰ ਜਾਂਟਾ ਕਹਿੰਦੇ ਕਿ ਮੌੜ ਨਾਭੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ।
ਹਾਂ ਜੀਤਾ।
ਤਿੰਨ ਕਬੱਡੀ ਦੇ 500 ਰੁਪਇਆ ਲੱਗਿਆ ਹੋਇਆ ਵੀਰੇ, ਤੀਜੀ ਕਬੱਡੀ ਲੱਗਦੀ ਆ ਮੈਨੂੰ। ਇੱਧਰ ਖੇਡ ਗਰਾਊਂਡ ਵਿੱਚ ਪਈ ਹੋਈ ਕਬੱਡੀ ਦਿਓ ਜੀ, 500 ਰੁਪਇਆ ਦੇ ਦਿਓ। ਇਸ ਸਮੇਂ ਅੰਕ ਜਾਂਟਾ ਮੌੜ ਨਾਭੇ ਵਾਲਾ ਅੰਕ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ ਹੈ। ਤਿੰਨ ਕਬੱਡੀਆਂ ਹੋ ਗਈਆਂ ਵੀਰੇ ਉਹਦੀਆਂ, 500 ਰੁਪਇਆ ਦੇ ਦਿਓ, ਬੜੀ ਮਿਹਰਬਾਨੀ। ਨਾਲ ਹੀ ਸਮੁੱਚੀ ਕਲੱਬ ਵਧਾਈ ਦੀ ਪਾਤਰ ਹੈ, ਸਮੁੱਚੇ NRI ਵੀਰ। ਅੱਜ ਦੇ ਦਿਨ ਦਾ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਇੱਧਰ ਪਿੰਦਾ ਰਸੂਲਪੁਰੀਆ ਕਹਿੰਦੇ ਕਿ ਕਾਂਤੇ ਦਾ ਸਰਨਾਮੀਆਂ ਸ਼ਗਨ Kular ਤੇ ਗਾਂਧੀ ਮਾਨ ਵੱਲੋਂ ਪਿੰਡ ਦੀ ਕਬੱਡੀ ਤੇ 100 ਰੁਪਇਆ ਲੱਗਿਆ ਹੋਇਆ ਹੈ। ਸੰਧੂ ਡੈਰੀ ਫਾਰਮ ਵਾਲੇ ਵੀਰ ਦਾ ਵੀ ਧੰਨਵਾਦ, ਉਹਨਾਂ ਵੱਲੋਂ ਮੈਚ ਦੇ ਗੱਫੇ ਭੇਜੇ ਜਾ ਰਹੇ ਨੇ। ਲੈ ਵੀ ਆਹ ਦੇ ਦਿਓ ਜਾ ਕੇ ਇਸ ਨੌਜਵਾਨ ਨੂੰ। ਪਿੰਦੇ ਰਸੂਲਪੁਰ ਟੋਨੀ ਖੇਡ ਗਰਾਊਂਡ ਵਿੱਚ ਮੇਰੇ ਵੀਰ ਬੀਲੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਜਾਂਟਾ ਮੌੜ ਵਾਲਾ ਉਹਦੀ ਕਬੱਡੀ ਦੀ ਰੇਡ ਦੇ ਉੱਤੇ 1000 ਰੁਪਇਆ ਲੱਗ ਚੁੱਕਿਆ ਹੈ। ਸਵਰਨ ਸਿੰਘ ਢੁੱਡੀ ਕੇ ਸਾਡਾ ਵੀਰ ਕਹਿੰਦਾ ਕਿ ਜਾਂਟੇ ਦੀ ਕਬੱਡੀ ਤੇ 1000 ਰੁਪਇਆ ਲੱਗਿਆ ਹੋਇਆ ਹੈ। ਅਰਜੀਤ ਸਿੰਘ ਜੀ ਦਾ ਭਾਣਜਾ ਕਹਿੰਦੇ ਵੀ ਜਿਹੜਾ ਵੀ ਜਾਫੀ ਜੱਫਾ ਲਾਵੇਗਾ 1000 ਰੁਪਇਆ ਨਹੀਂ ਜਾਫੀ ਦਾ ਨਹੀਂ, ਫਿਰ ਐਂਡ ਤੇ ਆਪਾਂ ਜਾਂਟੇ ਨੂੰ ਦੇ ਦਿਆਂਗੇ। 1000 ਦੀ ਗੱਲ ਹੋਣੀ ਹੈ ਖੇਡ ਗਰਾਊਂਡ ਦੇ ਵਿੱਚ। ਸੰਧੂ ਡੈਰੀ ਫਾਰਮ ਵਾਲੇ ਦਾ ਧੰਨਵਾਦ। ਇੱਧਰ ਪਿੰਦਾ ਰਸੂਲਪੁਰੀਆ ਕਬੱਡੀ ਪਾਉਂਦਾ ਹੋਇਆ ਮੇਰੇ ਵੀਰੋ ਕਿ ਧੂੜਾ ਪੱਟੀ ਜਾਂਦੇ ਨੇ ਕਿ ਜਿੰਨਾ ਦੁੱਧ ਮਾਮਾ ਦਾ ਪੀਤਾ ਤਿੰਨੇ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ, ਤਿੰਨੇ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ। ਇੱਧਰ ਖੇਡ ਗਰਾਊਂਡ ਵਿੱਚ ਪਿੰਦੇ ਦੀ ਪਈ ਹੋਈ ਕਬੱਡੀ ਤੇ ਦੂਜੇ ਪਾਸੇ ਆ ਦੇਖੋ ਬੀਲੇ ਵਾਲਾ ਇਸ ਸਮੇਂ ਜੱਫਾ ਲਾਉਣ ਦੀ ਗੱਲ ਕਰਦਾ, ਪਰ ਸਮਾਂ ਪੂਰਾ ਹੋ ਚੁੱਕਿਆ ਹੈ। ਅੰਕ ਬੀਲੇ ਵਾਲਾ ਅੰਕ ਆਪਣੀ ਟੀਮ ਦੇ ਹਿੱਸੇ ਲੱਖਾਂ 'ਚ ਅੰਕ ਜੋੜਦਾ ਹੋਇਆ ਹੈ। ਲਓ ਜੀ, ਜਾਂਟੇ ਦੀਆਂ ਤਿੰਨਾਂ ਕਬੱਡੀਆਂ ਤੇ ਹਰ ਕਬੱਡੀ ਜਿਹੜਾ ਮੈਚ ਜੇ ਸਮਾਪਤ ਹੋਵੇਗਾ, ਜੱਫਾ ਨਾ ਪਿਆ ਤਾਂ 1100 ਰੁਪਏ ਦਿੱਤਾ ਜਾਵੇਗਾ।
ਸਵਰਨ ਸਿੰਘ ਢੁੱਡੀ ਕੇ।
ਸਵਰਨ ਸਿੰਘ ਜੀ ਢੁੱਡੀ ਕੇ ਉਹਦੇ ਵੱਲੋਂ 1100 ਰੁਪਏ ਲੱਗਿਆ ਜਾਂਟੇ ਦੀ ਕਬੱਡੀ ਦੇ ਉੱਤੇ। ਪਰ ਇੱਧਰ ਆਹ ਦੇਖੋ ਬੱਦੋ ਵਾਲੀ ਆ ਮੇਰੇ ਵੀਡੀਓ, ਐਸੇ ਵਿੱਚ ਜੱਫਾ ਲਾਉਣ ਦੀ ਕਰਦਾ ਹੋਇਆ ਗੱਲ। 1100 ਰੁਪਇਆ ਸਵਰਨ ਢੁੱਡੀ ਕੇ ਦਾ ਲੱਗਿਆ ਹੋਇਆ। ਮਾਰ ਦਿਓ ਤਾੜੀਆਂ, ਮਾਰ ਦਿਓ ਤਾੜੀਆਂ, ਵਾਹ, ਮਾਰ ਦਿਓ ਤਾੜੀਆਂ, ਪਰ ਹੰਦੇ ਨੇੜੇ ਨੇ, ਇੱਥੇ ਰੱਖ। ਵਾਹ, ਦਿਓ ਜੀ 1100 ਰੁਪਇਆ। ਵਾਹ ਜੀ ਵਾਹ, ਬਹੁਤ ਵਧੀਆ ਮੈਚ। ਬਹਾਦਰ ਭੰਡਾਲ ਸਾਡਾ ਬਾਈ।
ਪਿੰਦੇ ਦੀਆਂ ਤਿੰਨ ਕਬੱਡੀਆਂ ਤੇ ਕਿੰਨੇ ਨੇ ਵੀਰੇ ਸ਼ਗਨ? 600 ਰੁਪਇਆ ਹੋਵੇਗਾ ਪਿੰਦੇ ਦੀਆਂ ਤਿੰਨ ਕਬੱਡੀਆਂ ਦੇ ਉੱਤੇ।
ਉਹ ਦਿਆਂ ਦਾ ਉਹਨੂੰ।
ਜਿਹੜਾ ਬੰਦਾ ਹੁਣ ਰੁਕਿਆ ਸੀ, ਜੇ ਉਹਦੀ ਕਬੱਡੀ ਤੇ ਹੈ 1100 ਰੁਪਏ ਦੇ।
ਜੇ ਜਿੱਤਾ ਦੁਬਾਰੇ ਰੁਕੂ।
ਅਜੀਤ ਸਿੰਘ ਜੀ ਤੇ ਸਾਬਕਾ ਸਰਪੰਚ ਦੇ ਭਾਣਜਾ ਨੇ ਸਵਰਨ ਢੁੱਡੀ ਕੇ, ਧੰਨਵਾਦ। ਪਿੰਦੇ ਦੀਆਂ ਤਿੰਨ ਕਬੱਡੀਆਂ ਦੇ ਉੱਤੇ ਸ਼ਗਨ ਸਾਡਾ ਵੀਰ ਗਾਂਧੀ ਮਾਨ ਤੇ ਮਨੀ Kular ਤੇ ਗੋਪੀ ਆਸਟ੍ਰੇਲੀਆ, ਗਗਨ ਆਸਟ੍ਰੇਲੀਆ। ਆਹ ਤਿੰਨਾਂ ਕਬੱਡੀਆਂ ਤੇ 600 ਰੁਪਇਆ ਲੱਗਿਆ ਹੋਇਆ। 100 ਰੁਪਇਆ ਸਾਡਾ ਵੀ ਪਿੰਦਾ ਪੰਚ ਲੈ ਵੀ 700 ਰੁਪਇਆ ਕਰਦੇ, 800 ਰੁਪਇਆ ਕਰਦੇ, 100 ਰੁਪਇਆ ਹਰਵਿੰਦਰ ਵੱਲੋਂ।
800।
ਲਓ ਜੀ, 100 ਰੁਪਇਆ ਕੁਲਵੰਤ ਸਰਪੰਚ ਦੀ ਤਰਫੋਂ ਵੀ ਲਾ ਦਿਓ ਜੀ। ਬਿੰਦਰ ਸਿੰਘ ਜੀ ਉਹਨਾਂ ਵੱਲੋਂ ਵੀ, ਚੇਲਾ ਸਾਡਾ ਬਾਈ। ਜਾਂਟੇ ਦੀ ਕਬੱਡੀ ਤੇ 1100 ਰੁਪਇਆ ਸਵਰਨ ਢੁੱਡੀ ਕੇ ਵਾਲੇ ਨੇ ਹੋਰ ਲਾ ਦਿੱਤਾ।
ਪਿੰਦੇ ਦੀਆਂ ਤਿੰਨ ਰੇਡਾਂ ਤੇ 1000 ਰੁਪਈਆ।
ਪਿੰਦੇ ਦੀਆਂ ਤਿੰਨ ਕਬੱਡੀਆਂ ਤੇ 1000 ਹੋ ਚੁੱਕਿਆ। ਕਿਵੇਂ ਇੱਕ ਕਬੱਡੀ ਪੈ ਗਈ ਜਾਂ ਦੋ ਕਬੱਡੀਆਂ ਪੈ ਗਈਆਂ? ਇੱਕ ਕਬੱਡੀ ਜਿਹੜੀ ਪੈ ਗਈ ਤੇ ਦੋ ਕਬੱਡੀਆਂ ਬਾਕੀ ਨੇ। ਜਾਂਟੇ ਦੀ ਕਬੱਡੀ ਤੇ 1100 ਰੁਪਏ ਲੱਗਿਆ ਸਵਰਨ ਢੁੱਡੀ ਕੇ ਉਹਦੀ ਉਸ ਵੀਰ ਦੀ ਤਰਫੋਂ, ਧੰਨਵਾਦ। ਇੱਧਰ ਟੋਨੀ, ਇੱਧਰ ਖੇਡ ਗਰਾਊਂਡ ਵਿੱਚ ਜੇਕਰ ਜੱਫਾ ਲਾ ਦਿੱਤਾ। ਕੁਲਵਿੰਦਰ ਸਿੰਘ ਜੀ Kular, ਧੰਨਵਾਦ ਕਰਦੇ ਅਸੀਂ ਡੈਰੀ ਵਾਲੇ, ਉਹਨਾਂ ਦੀ ਤਰਫੋਂ ਦੋਹਾਂ ਟੀਮਾਂ ਦੇ ਲਈ, ਦੋਹਾਂ ਟੀਮ ਨੂੰ 500 ਰੁਪਏ ਦੇ ਮਾਣ ਭੇਜਦੇ ਨੇ, ਧੰਨਵਾਦ ਕਰਦੇ ਅਸੀਂ। ਵਿਸ਼ੇਸ਼ ਤੌਰ ਤੇ ਦੋਨੋਂ ਟੀਮਾਂ 250-250 ਰੁਪਏ ਦੇ ਮਾਨ ਸਨਮਾਨ ਕਰਦੀ ਹੋ ਜੀ, ਬੜੀ ਮਿਹਰਬਾਨੀ।
ਜਾਂਟੇ ਦਾ 1500।
ਹੁਣ ਉਧਰ ਦੇਖੀ।
ਜਾਂਟੇ ਦਾ 1500।
ਟਾਈਮ ਘੱਟ ਆ, ਇੱਧਰ ਝਾਕ।
ਲਓ ਜੀ, ਇੱਧਰ ਟੋਨੀ ਕਹਿੰਦੇ ਕਿ ਬੀਲੇ ਵਾਲਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਜਾਂਟੇ ਦੀਆਂ ਤਿੰਨਾਂ ਕਬੱਡੀਆਂ ਤੇ, ਜਾਂਟੇ ਦੀ ਕਬੱਡੀ ਤੇ 1500 ਰੁਪਇਆ ਲਾ ਦਿੱਤਾ। ਸਵਰਨਾ ਢੁੱਡੀ ਕੇ 2000 ਰੁਪਇਆ ਸੋਨੀ ਤੇ ਹਰਜੀਤ ਕੈਨੇਡਾ ਵਾਲਾ ਕਹਿੰਦਾ 500 ਸਾਡੇ ਵੱਲੋਂ, 2000 ਜਾਂਟਿਆ ਤੇਰੀ ਕਬੱਡੀ ਤੇ ਹੈ। ਜੇ ਤੈਨੂੰ ਜੱਫਾ ਪੈ ਗਿਆ ਜਾਫੀਆਂ ਦਾ ਨਹੀਂ, ਫਿਰ ਐਂਡ ਤੇ ਆਪਾਂ ਜੰਟ ਨੂੰ ਦੇ ਦਿਆਂਗੇ, 2000 ਰੁਪਏ ਦੇ ਸਨਮਾਨ ਕਰ ਦਿਆਂਗੇ। ਧੰਨਵਾਦ। ਬਹੁਤ ਵਧੀਆ ਮੈਚ ਜਿਹੜੇ ਖੇਡੇ ਜਾ ਰਹੇ ਨੇ।
ਜਾਂਟੇ ਦੀ ਕਬੱਡੀ ਦੇ ਆ।
ਨਾਲ ਹੀ 2100 ਰੁਪਿਆ ਮਨੀ ਵੀਰ, ਉਧਰ ਪੈਸੇ ਨੇ, ਸਵਾਰਨੇ ਕੋਲ ਪੈਸੇ ਨੇ, ਉਧਰ ਹਿਸਾਬ ਕਿਤਾਬ ਕਰ ਦਿਓ। ਸੰਧੂ ਡੈਰੀ ਫਾਰਮ ਵਾਲੇ ਦਾ 200 ਰੁਪਿਆ ਕਬੱਡੀ ਤੇ ਲੱਗਿਆ ਹੋਇਆ ਹੈ। ਸੰਧੂ ਡੈਰੀ ਫਾਰਮ ਵਾਲੇ ਦਾ ਆ ਕਬੱਡੀ ਤੇ 200 ਰੁਪਏ ਦੀ ਗੱਲ ਹੈ। ਇਸ ਸਮੇਂ ਕਹਿੰਦੇ ਘੋਨੀ ਬੱਦੋ ਵਾਲੀ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। 200 ਰੁਪਏ ਦੀ ਗੱਲ, ਪਰ ਅੰਕ ਧਾਵੀ ਆਪਣੀ ਟੀਮ ਲਈ ਜੁੜ ਚੁੱਕਿਆ ਹੈ। ਚੱਲ ਵੀ ਜਾਂਟਿਆ, 2100 ਰੁਪਏ ਦੀ ਕਬੱਡੀ ਹੈ।
ਜਾਂਟੇ ਦੀ ਕਬੱਡੀ 2100 ਦੀ ਪੈਣ ਜਾ ਰਹੀ ਹੈ। ਸਵਰਨਾ ਢੁੱਡੀ ਕੇ ਸਾਡਾ ਵੀਰ ਅਤੇ ਨਾਲ ਹੀ ਵਿੰਦਰ ਸਾਡਾ ਵੀਰ, ਨਾਲ ਹੀ ਸੋਨੀ ਤੇ ਹਰਜੀਤ ਕੈਨੇਡਾ। 2100 ਰੁਪਿਆ ਲੱਗਿਆ ਹੋਇਆ ਜਾਂਟੇ ਦੀ ਕਬੱਡੀ ਦੇ ਉੱਤੇ, 2100 ਰੁਪਿਆ। ਮਾਰ ਦਿਓ ਤਾੜੀਆਂ, 2100 ਲੱਗਿਆ ਹੋਇਆ, ਪਰ ਰੈਫਰੀ ਤਰਸੇਮ ਸੰਦੌੜ ਵਾਲਾ। 2100 ਦਾ ਜੱਫਾ ਪੈ ਗਿਆ ਜੀ, ਤਾੜੀਆਂ ਮਾਰ ਦਿਓ। ਸੋ ਹੋ ਗਏ ਜੀ ਪੂਰੇ ਉਨੇ ਹੀ ਸੀ। ਹਾਂਜੀ, ਖਾਨ ਬੱਦੋਵਾਲੀਏ ਨੇ 2100 ਦਾ ਜੱਫਾ ਲਾਇਆ, ਸੋ ਧੰਨਵਾਦ। ਆ 500 ਰੁਪਏ ਆਪਾਂ ਨੇ ਸੋਨੀ ਭਾਈ ਦੀ ਟੁੱਟੇ, ਫਿਰ ਮੈਂ ਬਾਅਦ ਦੇ ਵਿੱਚ ਤੇਰਾ ਹਿਸਾਬ ਕਰਦਾ। 200 ਰੁਪਿਆ ਸਾਡਾ ਵੀਰ ਕੋਨੀ ਬੱਦੋਵਾਲੀਆ ਉਹਨੂੰ ਫੜਾ ਕੇ ਆ ਜਾ ਕੇ ਸੰਧੂ ਡੈਰੀ ਫਾਰਮ ਵਾਲੇ ਵੱਲੋਂ।
1200 ਰੁਪਏ ਬਾਬੇ ਬਖਸ਼ੀਸ਼ ਦਾ ਗਾਂਹ ਬੋਲ ਬਾਈ।
ਕੋਨੀ ਜਿੱਤਿਆ, ਕੋਨੀ ਨੂੰ 200 ਰੁਪਿਆ ਫੜਾ ਦੀ ਇੱਧਰ ਔਰਲੀ ਸਾਈਡ ਤੇ।
ਦਾ ਫੇਰ 1100 ਲਾ ਦੇ।
ਵਾਹ ਜੀ ਵਾਹ, ਜਾਂਟੇ ਦੀ ਕਬੱਡੀ ਤੇ ਫਿਰ 1100 ਰੁਪਿਆ ਲੱਗ ਚੁੱਕਿਆ ਹੈ। ਧੰਨਵਾਦ। ਗੁਰਬੀਰ Kular ਵੱਲੋਂ 100 ਰੁਪਿਆ, ਜਿਹਨੂੰ ਮਰਜ਼ੀ ਦਿਓ ਜੀ, ਵਧੀਆ ਜਿਹਦਾ ਅੰਕ ਹੋਵੇਗਾ। ਧੰਨਵਾਦ। ਟੋਨੀ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਬਹੁਤ ਵਧੀਆ ਮੈਚ ਨੇ। ਇੱਧਰ ਖਾਨ ਬੱਦੋਵਾਲੀਆ ਜੀ ਜੱਫਾ ਲਾ ਦੇਵੇ, ਸੰਧੂ ਡੈਰੀ ਫਾਰਮ ਵਾਲੇ ਵੱਲੋਂ 100 ਰੁਪਏ ਦੀ ਗੱਲ ਹੋਵੇਗੀ। ਜੇਕਰ ਬੱਦੋਵਾਲੀਆ ਖਾਨ ਜੱਫਾ ਲਾ ਦੇਵੇ, ਆਹ ਲੈ ਵੀ ਕਰ ਬੱਦੋਵਾਲੀ ਖਾਨ ਦਾ 100 ਰੁਪਿਆ ਫੜਾ ਦਿਓ। ਹਾਂਜੀ, 100 ਹੀ ਹੈ। ਸੋ ਇੱਥੇ ਹੀ ਸਮਾਪਤੀ ਅੱਜ ਦੇ ਇਸ ਕਬੱਡੀ ਕੱਪ ਦੀ। ਇੱਕ ਵਾਰੀ ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਮੈਚ ਸਮਾਪਤ ਆ ਜੀ। ਆਪਾਂ ਅੰਕਾਂ ਦਾ ਵੇਰਵਾ ਦੱਸ ਦਈਏ। ਜਿਹੜੇ ਬੱਦੋਵਾਲ ਦੇ ਅੰਕ ਨੇ ਉਹ ਨੇ 18, ਜਿਹੜੇ ਬੀਲੇ ਦੇ ਅੰਕ ਨੇ ਉਹ ਨੇ 11.5। ਬੱਦੋਵਾਲ ਟੀਮ ਅੱਜ ਦੇ ਦਿਨ ਦੀ ਫਸਟ ਟੀਮ ਹੈ ਤੇ ਸੈਕੰਡ ਬੀਲੇ ਦੇ ਦੋਨੇ ਟੀਮਾਂ ਵਧਾਈ ਦੀਆਂ ਪਾਤਰ ਨੇ। ਬੈਸਟ ਜਾਫੀ ਰੇਡਰ ਪਿੰਦਾ, ਜਿਹੜਾ ਬੈਸਟ ਰੇਡਰ ਕੱਢਿਆ ਗਿਆ ਅੱਜ ਦੇ ਇਸ ਕਬੱਡੀ ਕੱਪ ਦੇ ਉੱਤੇ, 11,000 ਰੁਪਏ ਦਿੱਤਾ ਜਾਣਾ, ਮਾਨ ਸਨਮਾਨ ਕੀਤੇ ਜਾਣਗੇ। ਜਾਫੀ ਸੰਦੀਪ ਸਾਡਾ ਵੀਰ, ਉਹ ਬੈਸਟ ਜਾਫੀ ਕੱਢਿਆ ਗਿਆ। ਦੋਨੇ ਟੀਮਾਂ ਵਧਾਈ ਦੀਆਂ ਪਾਤਰ ਨੇ, 11-11,000 ਰੁਪਏ ਬੈਸਟ।